ਸਰ, ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪਿਛਲੇ ਦਿਨੀਂ ਜੋ ਲੁੱਟ ਹੋਈ ਸੀਗੀ ਪਾਲ ਮਰਚੈਂਟ ਤੇ, ਕੀ ਕੀ ਬਰਾਮਦ ਹੋਇਆ ਔਰ ਕਿੰਨੇ ਦੋਸ਼ੀ ਫੜੇ ਗਏ?
10 ਅਗਸਤ ਨੂੰ ਸ਼ਾਮ ਨੂੰ 5:30 ਵਜੇ ਦੇ ਕਰੀਬ ਪਾਲ ਮਰਚੈਂਟ, ਜਿਹੜਾ ਕੋਟਕਪੂਰਾ ਰੋਡ ਤੇ ਹੈਗਾ ਹੈ, ਉੱਥੇ ਦੋ ਬੰਦੇ ਉਹਨਾਂ ਦੀ ਦੁਕਾਨ ਦੇ ਵਿੱਚ ਵੜ ਕੇ ਉਹਨਾਂ ਦਾ ਗੱਲਾ ਖੋਲ੍ਹ ਕੇ ਉਸ ਚੋਂ 2,23,000 ਰੁਪਏ, ਜੋ FIR ਦਰਜ ਹੋਈ ਹੈ, ਉਹਦੇ 'ਚ ਲੈ ਕੇ ਚਲੇ ਗਏ ਸੀਗੇ। ਉਹ ਅਸੀਂ SHO ਸਾਹਿਬ ਨੇ, ਮੈਂ ਲੱਗ ਕੇ ਨਾਲ ਸਾਡੀ ਟੀਮ ਨੇ, SSP ਸਾਹਿਬ ਦੀ ਗਾਈਡੈਂਸ ਦੇ ਹਿਸਾਬ ਨਾਲ ਅਸੀਂ ਇਹ ਮੁਕੱਦਮਾ ਮਤਲਬ ਕਾਫੀ ਸ਼ਿੱਦਤ ਨਾਲ ਟਰੇਸ ਕੀਤਾ। ਇਹ ਉਸ ਤੋਂ ਸਾਨੂੰ ਇਹ ਗੱਲ ਤਸਦੀਕ ਹੋਈ ਵੀ ਜਿਹੜੀ ਅਸਲ ਗੱਡੀ ਸੀਗੀ, ਉਹ 'ਤੇ ਜਿਹੜਾ ਨੰਬਰ ਲੱਗਿਆ ਹੋਇਆ ਸੀਗਾ, ਉਹ ਪਹਿਲਾਂ PB 10 200 0222 ਸੀਗਾ ਅਤੇ ਅਸਲ ਨੰਬਰ ਉਹਦਾ, ਕਿਉਂਕਿ ਇਹਨਾਂ ਨੇ ਰਾਹ 'ਚ ਹੀ ਜਾਂਦੇ ਹੋਏ ਚੇਂਜ ਕੀਤਾ ਸੀ, ਅਗਲੇ ਕੈਮਰਿਆਂ ਨੂੰ ਅਸੀਂ ਜੋ ਦੇਖਿਆ ਤਾਂ ਉੱਥੋਂ ਪਤਾ ਲੱਗਿਆ ਉਹ UP ਦਾ ਨੰਬਰ ਸੀਗਾ, UP 11 CK 0188 ਸੀਗਾ। ਇਸ ਦਾ ਜਦੋਂ ਅਸੀਂ ਪਤਾ ਕੀਤਾ, ਇਹ RC ਜਿਹੜੀ ਸੀਗੀ ਇੱਕ ਉੱਥੋਂ ਦੇ ਗੋਰਖਪੁਰ ਦੇ ਬੰਦੇ ਦੇ ਨਾਂ 'ਤੇ ਸੀਗੀ, ਪਰ ਇਹ ਗੱਡੀ ਜਦੋਂ ਅਸੀਂ ਇੱਥੋਂ ਫਿਰੋਜ਼ਪੁਰ ਤੋਂ ਪਤਾ ਕੀਤਾ ਤਾਂ ਇੱਥੇ ਫਿਰੋਜ਼ਪੁਰ NOC ਇਹਦਾ ਕੱਟਿਆ ਗਿਆ ਸੀ। ਜਿਹਦੇ ਨਾਂ 'ਤੇ ਕੱਟਿਆ ਗਿਆ ਸੀ, ਉਸ ਤੋਂ ਫਿਰ ਇਹ ਸਾਰਾ ਟਰੇਸ ਹੋਇਆ ਮੁਕੱਦਮਾ। ਉਹ ਮੇਨ ਬੰਦਾ ਗੁਰਪਿੰਦਰ ਸਿੰਘ ਸੀਗਾ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਨਾਲ ਜਿਹੜੇ ਸਾਥੀ ਸੀਗੇ, ਇੱਕ ਅਜੇ ਸੀਗਾ ਜਿਹੜਾ ਕਿੱਲੀ ਦਾ ਹੈਗਾ, ਥਾਣਾ ਲੱਖੋਕੇ ਬਹਿਰਾਮ 'ਚ ਪੈਂਦਾ। ਦੂਜਾ ਹੈਪੀ ਸੀਗਾ ਜਿਹੜਾ ਕਿ ਮਮਦੋਟ ਥਾਣੇ ਦਾ ਵਿੱਚ ਉਹਦਾ ਸੋਢੀ ਕਲਾਂ ਪਿੰਡ ਹੈਗਾ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹਨ?
ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈਗਾ ਜੀ। ਇਹਨਾਂ ਕੋਲੋਂ ਅਸੀਂ ਜਿਹੜੇ ਵੈਪਨ ਯੂਜ਼ ਕੀਤੇ ਸੀ, ਉਹ ਦੋਨੇ ਹੀ, ਇੱਕ ਬੰਦਾ ਅਜੇ ਫੜਨ ਵਾਲਾ ਰਹਿੰਦਾ, ਗੁਰਪਿੰਦਰ ਜਿਹੜਾ ਉਹ ਫੜਨ ਵਾਲਾ ਰਹਿੰਦਾ। ਵੈਪਨ ਆਹ ਡੰਮੀ ਸੀਗੇ ਜਿਹੜੇ ਕਿ ਗੈਸ ਲਾਈਟਰ ਹੈਗੇ ਨੇ, ਇਹ ਯੂਜ਼ ਕੀਤੇ ਗਏ ਸੀ, ਪਰ ਦੇਖਣ ਨੂੰ ਇਹ ਤੁਸੀਂ ਵੀ ਦੇਖ ਲਓ ਕਾਫੀ ਅਸਲ ਦੇ ਨਾਲ ਮਿਲਦਾ ਜੁਲਦਾ ਹੀ ਹੈ। ਇਹਨਾਂ ਕੋਲੋਂ ਜਿਹੜੇ ਬੰਦੇ ਫੜੇ ਗਏ ਨੇ, ਹੈਪੀ ਕੋਲੋਂ ਕੱਲ੍ਹ ਕਾਰ ਬਰਾਮਦ ਕੀਤੀ ਹੈ ਤੇ ਨਾਲੇ 30,000 ਰੁਪਏ ਉਹ ਤੋਂ ਜਿਹੜੀ ਲੁੱਟੀ ਹੋਈ ਰਕਮ ਹੈ, ਉਹ ਚੋਂ 30,000 ਰੁਪਏ ਬਰਾਮਦ ਕੀਤੀ।
ਸਰ, ਇਹਨਾਂ ਨੇ ਇਹ ਲੁੱਟ ਨੂੰ ਅੰਜਾਮ ਕਿਉਂ ਦਿੱਤਾ, ਕੁਝ ਪਤਾ ਚੱਲ ਸਕਿਆ?
ਇਸ 'ਚ ਇਹੀ ਗੱਲ ਸਾਹਮਣੇ ਆਈ ਹੈ ਵੀ ਗੁਰਪਿੰਦਰ ਨੇ ਜਿਹੜੀ ਕਾਰ ਖਰੀਦੀ ਸੀ, ਉਹਦੀਆਂ ਕਿਸ਼ਤਾਂ ਖੜੀਆਂ ਸੀਗੀਆਂ, ਉਹਦੀ ਹਜੇ ਕਿਸ਼ਤ ਭਰੀ ਨਹੀਂ ਗਈ ਸੀਗੀ, ਜਿਹਦੇ ਕਰਕੇ ਉਹ ਜਿਹੜਾ ਇਹਨੇ ਵੇਚੀ ਸੀਗੀ ਉਹ ਪੈਸੇ ਦੀ ਮੰਗ ਕਰ ਰਹੇ ਸੀ। ਇਹਨੂੰ ਹੋਰ ਕੋਈ ਰਾਹ ਨਾ ਦਿਖਿਆ। ਇਹ ਇਸ ਏਰੀਏ 'ਚ ਰਿਹਾ ਹੈਗਾ ਪਹਿਲਾਂ, ਮਾਈਕਰੋ ਫਾਈਨਾਂਸ ਕੰਪਨੀਆਂ ਹੁੰਦੀਆਂ ਜਿਹੜੀਆਂ, ਉਹਦੇ 'ਚ ਲੱਗਿਆ ਰਿਹਾ। ਇਹਨੂੰ ਏਰੀਆ ਦਾ ਪਤਾ ਸੀਗਾ, ਇਹਨੂੰ ਪਤਾ ਸੀ ਵੀ ਪਾਲ ਮਰਚੈਂਟ ਇੱਥੇ ਹੈਗਾ ਤੇ ਉੱਥੇ ਮਤਲਬ ਇਹਨੇ ਦੇਖਿਆ ਪਹਿਲਾਂ ਰੈਕੀ ਰੁਕੀ ਕਰਕੇ ਵੀ ਬੰਦੇ ਦੋ ਹੀ ਮੁੰਡੇ ਹੁੰਦੇ ਨੇ, ਇੱਕ ਕੁੜੀ ਹੁੰਦੀ ਹੈ, ਉਸ ਹਿਸਾਬ ਨਾਲ ਇਹਨੇ ਫਿਰ ਟਾਰਗੇਟ ਕੀਤਾ ਇਹਨੂੰ।
ਰਕਮ ਇਹਨਾਂ ਤੋਂ ਬਰਾਮਦ ਹੋ ਗਈ ਜੀ?
ਰਕਮ 30,000 ਬਰਾਮਦ ਹੋਇਆ, ਬਾਕੀ ਹਜੇ ਇੱਕ ਬੰਦਾ ਫੜਨ ਵਾਲਾ ਰਹਿੰਦਾ ਹੈ, ਉਹ ਤੋਂ ਬਰਾਮਦ ਹੋਏਗੀ। ਗੱਡੀ ਬਰਾਮਦ ਹੋ ਗਈ ਹੈ, ਇੱਕ ਵੈਪਨ ਬਰਾਮਦ ਹੋ ਗਿਆ।
ਕਿਸ ਕਿਸ ਧਾਰਾ ਦੇ ਅਧੀਨ ਜਿਹੜਾ ਪਰਚੇ ਦਰਜ ਹੋਇਆ?
ਇਹ ਪਰਚਾ 307 ਦੇ ਤਹਿਤ ਦਰਜ ਸੀਗਾ ਜੀ, 307 35 BNS ਜਿਹੜਾ ਨਵਾਂ ਕਾਨੂੰਨ ਆਇਆ ਹੈ, ਉਹਦੇ ਤਹਿਤ ਇਹ ਜਿਹੜੀ ਹੈਗੀ ਹੈ ਮਤਲਬ ਹਥਿਆਰ ਦਿਖਾ ਕੇ ਚੋਰੀ ਕਰਨ ਦੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਸੀ।
ਕੀ ਕਾਰਵਾਈ ਅਗਲੀ ਪੁਲਿਸ ਵੱਲੋਂ?
ਅਗਲੀ ਕਾਰਵਾਈ, ਇਹਨਾਂ ਨੂੰ ਇੱਕ ਨੂੰ ਤਾਂ ਪੇਸ਼ ਕਰਤਾ ਸੀ ਕੱਲ, ਇੱਕ ਦੀ ਜਿਹਦੀ ਕੱਲ ਗ੍ਰਿਫਤਾਰੀ ਪਾਈ ਹੈ ਉਹਨੂੰ ਅੱਜ ਪੇਸ਼ ਕਰਾਂਗੇ। ਦੋਨਾਂ ਦਾ ਰਿਮਾਂਡ ਲੈ ਕੇ ਤੇ ਇੱਕ ਹਜੇ ਜਿਹੜਾ ਬੰਦਾ ਫੜਨ ਵਾਲਾ ਗੁਰਪਿੰਦਰ, ਉਹ ਸਾਡੇ ਲਈ ਪ੍ਰਾਈਮ ਹੈਗਾ, ਕਿਉਂਕਿ ਉਹਦੇ ਕਾਰਨ ਹੀ ਇਹ ਹੋਈ ਹੈ ਜੋ ਵਾਰਦਾਤ ਹੋਈ ਹੈ। ਉਹਦੀ ਪੈਸਿਆਂ ਦੀ ਲੋੜ ਸੀ ਉਹਨੂੰ। ਦੂਜੇ ਚੰਗੇ ਸੈਟਲ ਹੈਗੇ ਨੇ ਆਪਦੇ ਆਪਦੇ ਥਾਂ। ਇੱਕ ਦੀ ਨਾਈ ਦੀ ਦੁਕਾਨ ਹੈ, ਜਿਹੜਾ ਇਹ ਆਪਣਾ ਅਜੇ ਹੈਗਾ, ਇਹਦੀ ਨਾਈ ਦੀ ਦੁਕਾਨ ਹੈ ਕਿਲੀ 'ਚ, ਤੇ ਜਿਹੜਾ ਹਰਪ੍ਰੀਤ ਹੈ ਉਹਦੀ ਵੀ ਜ਼ਿਮੀਂਦਾਰ ਚੰਗਾ ਹੈਗਾ, ਮਤਲਬ 15-16 ਕਿੱਲੇ ਜ਼ਮੀਨ ਹੈਗੀ ਉਹਦੇ ਕੋਲੇ ਵੀ। ਪਰ ਇਹ ਦੋਸਤੀ ਕਰਕੇ ਇਹਨਾਂ ਨੇ ਫਿਰ ਸਾਰਾ ਇਹ ਅੰਜਾਮ ਕੀਤਾ ਤੇ ਹੁਣ ਇਹ ਟਰੇਸ ਹੋ ਗਿਆ ਹੈਗਾ ਮੁਕੱਦਮਾ।
ਸਰ, ਟੋਟਲ ਤਿੰਨ ਜਣੇ ਇਸ ਘਟਨਾ ਦੇ ਵਿੱਚ ਸ਼ਾਮਲ?
ਇਸ 'ਚ ਤਿੰਨ ਹੀ ਸ਼ਾਮਲ ਸੀ, ਤਿੰਨ ਚੋਂ ਦੋ ਫੜ ਲਏ ਨੇ ਜੀ, ਇੱਕ ਗੁਰਪਿੰਦਰ ਰਹਿ ਗਿਆ ਹੈ।